ਮਹਾਰਾਜਾ ਸਾਹਿਬ ਜੀ ਦੀ ਪਾਵਨ ਪੁੱਤਰ ਤਰਤੀ ਤੋਂ ਅੱਜ ਜੋ ਇਹ ਮਾਡਲ ਬਣਾਇਆ ਗਿਆ ਹੈ ਦਾਸ ਵੱਲੋਂ ਤਕਰੀਬਨ 400 ਸਾਲ ਪੁਰਾਣੀ ਦੇਖ ਵਾਲਾ ਸ੍ਰੀ ਦਰਬਾਰ ਸਾਹਿਬ ਜੀ ਦਾ ਮਾਡਲ ਇਹ ਕੱਚੀ ਪ੍ਰਕਰਮਾ ਬਿਨਾ ਸੋਨੇ ਦਾ ਸ੍ਰੀ ਦਰਬਾਰ ਸਾਹਿਬ ਦਿਖਾਇਆ ਗਿਆ ਹੈ ਦਾਸ ਵੀ ਯਤਨ ਕਰਦਾ ਹੈ ਕਿ ਹਰ ਵਾਰ ਨਗਰ ਕੀਰਤਨਾ ਤੇ ਨਵੇਂ-ਨਵੇਂ ਗੁਰਪੁਰਵਾਂ ਤੇ ਜਿੰਨੇ ਵੀ ਸਾਡੇ ਇਤਿਹਾਸਿਕ ਗੁਰਪੁਰਵਾਂ ਹੁੰਦੇ ਨੇ ਸਭਨਾ ਤੇ ਕੋਈ ਇਸ ਤਰ੍ਹਾਂ ਦਾ ਧਾਰਮਿਕ ਸੰਦੇਸ਼ ਕੋਮ ਦੇ ਨਾਮ ਦੇ ਦਿੱਤਾ ਜਾਵੇ। ਦਾਸ ਇਹ ਮਾਡਲ ਨੂੰ ਬਣਾਉਣ ਲਈ ਤਕਰੀਬਨ 2.5 ਤੇ 3 ਮਹੀਨੇ ਦਾ ਸਮਾਂ ਲੈ ਕੇ ਚੱਲਿਆ ਸੀ। ਤਕਰੀਬਨ 8-10 ਘੰਟੇ ਰੋਜ਼ ਇਸ ਮਾਡਲ ਨੂੰ ਦੇ ਕੇ ਤੇ 2.5 ਤੇ 3 ਮਹੀਨੇ 'ਚ ਮਾਡਲ ਤਿਆਰ ਹੋਇਆ। ਦੁਨੀਆ ਦਾ ਪਹਿਲਾ ਹੈ। ਬినాਸ਼ ਹੋਣੇ ਵਾਲਾ ਸ੍ਰੀ ਦਰਬਾਰ ਸਾਹਿਬ ਦਾ ਮਾਡਲ ਹੋਣ ਕਰਕੇ ਵਰਲਡ ਰਿਕਾਰਡ ਦੇ ਵਿੱਚ ਵੀ ਦਰਜ ਹੈ ਇਸ ਸਮੁੱਚੀ ਸੇਕ ਕੌਮਲੀ ਬੜੇ ਮਾਣ ਵਾਲੀ ਗੱਲ ਹੈ